ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਪ੍ਰਸ਼ਾਸਨ, ਪੁਲਿਸ ਪ੍ਰਸ਼ਾਸਨ ਦੇ ਧਿਆਨ 'ਚ ਲਿਆਉਣਾ ਚਾਹੁੰਦਾ ਕਿ ਇਹ ਸਰਦਾਰ ਸਤਨਾਮ ਸਿੰਘ ਹੈ, ਸੁਪੁੱਤਰ ਬਖਸ਼ੀਸ਼ ਸਿੰਘ, ਲੱਖਾ ਸਿੰਘ ਦੇ ਪਲਾਟ। ਇਹਨਾਂ ਦੇ ਨਾਲ ਬਹੁਤ ਵੱਡੀ ਠੱਗੀ ਹੋਈ ਆ। ਆ ਸਿੰਘ ਦੀ ਲੱਤ ਵੀ ਹੈ ਨਹੀਂ ਤੇ ਉਹਨਾਂ ਦੇ ਪਰਿਵਾਰ ਵੀ ਜਿਹੜੇ ਉਹ ਵੀ ਹੈਂਡੀਕੈਪ ਆ। ਇਹ ਦੋਨੋਂ ਪਰਿਵਾਰ ਹੈਂਡੀਕੈਪ ਆ ਤੇ ਬੜੀ ਚੜ੍ਹਦੀ ਕਲਾ ਵਾਲੇ ਸਿੰਘ ਸੀ, ਗੁਰਸਿੱਖ ਆ, ਅੰਮ੍ਰਿਤਧਾਰੀ ਆ। ਇਹਨਾਂ ਦੇ ਨਾਲ ਠੱਗੀ ਵੱਜੀ ਆ। ਬਲਵੰਤ ਸਿੰਘ ਕੋਈ ਬੀਮੇ ਵਾਲਾ ਜੀ, ਸੁੱਕੇ ਤਲਾਅ ਦੇ ਨਾਲ ਜਿਹੜੀ 7 ਨੰਬਰ ਗਲੀ ਆ, ਅੰਦਰ ਨੂੰ ਜਾਈਏ, ਉੱਥੇ ਉਹਨਾਂ ਦਾ ਰਿਹਾਇਸ਼ ਵਾ। ਉਹ ਇਹਨਾਂ ਕੋਲ 30,000 ਰੁਪਇਆ ਲੈ ਗਏ ਕਿ ਇਹ 5 ਸਾਲਾਂ ਬਾਅਦ ਜਾਂ 6 ਸਾਲਾਂ ਬਾਅਦ, 6 ਸਾਲਾਂ ਬਾਅਦ ਡਬਲ ਹੋ ਜਾਣਗੇ, ਪਰ ਉਹਨੇ ਕੋਈ ਪੈਸਾ ਨਹੀਂ ਨਾ ਦਿੱਤਾ।
8 ਸਾਲਾਂ ਬਾਅਦ।
ਅੱਠ ਆ ਚੈੱਕ ਦਿੱਤਾ ਇੱਕ।
8 ਸਾਲ ਪਾਲਿਸੀ ਲੈ ਕੇ ਸਾਡੇ ਕੋਲ।
ਪਾਲਿਸੀ ਲੈ ਗਿਆ, ਬਾਕੀ ਇਹ ਭਾਈ ਸਾਹਿਬ ਤੁਹਾਨੂੰ ਦੱਸਣਗੇ। ਤੇ ਠੱਗੀ ਮਾਰੀ ਆ। ਮੈਨੂੰ ਇੰਨੀ ਹੈਰਾਨਗੀ ਆਉਂਦੀ, ਕੋਈ ਚੰਗੇ ਭਲੇ ਨਾਲ ਠੱਗੀ ਮਾਰ ਲਓ ਯਾਰ, ਕਿਹੋ ਜਿਹੇ ਬੰਦੇ ਨਾਲ ਤੁਸੀਂ ਠੱਗੀ ਮਾਰਨ ਡਏ, ਤਾਂ ਲੱਖ ਲਾਹਨਤ ਹੈ। ਔਰ ਮੈਂ ਭਾਈ ਸਾਹਿਬ ਨੂੰ ਬੇਨਤੀ ਕਰਦਾ ਕਿ ਜੋ ਤੁਹਾਡੇ ਨਾਲ ਹੱਡ ਬੀਤੀ ਹੈ, ਤੁਸੀਂ ਦੱਸੋ। ਦੱਸੋ ਜਥੇਦਾਰ ਜੀ।
ਹਾਂਜੀ, ਹਾਂਜੀ, ਹਾਂਜੀ ਜੀ, ਆਪਣੇ ਬੜੇ ਲਾਲਚ ਦਿੰਦਾ ਰਿਹਾ ਕਿ ਤੁਹਾਨੂੰ 1500 ਫੁੱਟ ਦਾ ਆਪਣੇ ਗਜ ਦਾ ਸੱਚ ਵੀ ਪਲਾਟ ਮਿਲੂਗਾ, ਵੀ ਪੈਸੇ ਵੀ ਇਹ ਮਿਲਣਗੇ ਤੁਹਾਨੂੰ, ਦੁੱਗਣੇ ਹੋਣਗੇ 6 ਸਾਲਾਂ 'ਚ। ਫਿਰ 2020 ਚ ਇਹਨੇ ਮੁੜ ਕੇ ਸਾਡੇ ਘਰ ਆਇਆ, ਦੋਵੇਂ ਜੀ ਆਏ ਆ ਤੇ ਪਾਲਿਸੀ ਲੈ ਕੇ ਕਹਿੰਦੇ ਪੈਸੇ ਕਢਾ ਕੇ ਦਿੰਦੇ ਆ, ਪੈਸੇ ਇਹਨਾਂ ਕਢਾ ਲਏ ਆਪ, ਸਾਨੂੰ ਕੋਈ ਨਹੀਂ ਦਿੱਤਾ। ਇਹ ਦੋ ਚੈੱਕ ਦਿੱਤੇ ਆ ਤੇ ਆਪਣੇ ਇੱਕ ਫਿਰ ਮੇਰੇ ਕੋਲ 10 ਕੇ 15,000 ਦਾ ਤੇ ਇੱਕ ਮੇਰੇ ਕੋਲ ਆ ਤੇ ਇੱਕ ਬੇਟੇ ਨੂੰ ਦਿੱਤਾ, ਇੱਕ ਉਹਨੇ ਕਢਾ ਲਿਆ ਸੀ ਤੇ ਇੱਕ ਜਿਹੜਾ ਮੁੜ ਕੇ ਇਹਨਾਂ ਨੇ ਨਹੀਂ ਦਿੱਤਾ ਬਾਕੀ ਪੈਸਿਆਂ ਦਾ, ਬਾਕੀ ਜਿਹੜੇ ਪੈਸੇ ਰਹਿਣ ਡਏ ਆ। ਹਾਂਜੀ।
ਤੇ ਭੈਣ ਜੀ, ਤੁਸੀਂ ਦੱਸੋ, ਕਿੰਨੀ ਵਾਰੀ ਗਏ ਇਹਨਾਂ ਦੇ ਘਰੇ?
ਅਸੀਂ ਇਹਨਾਂ ਦੇ ਘਰੇ ਚਾਰ ਪੰਜ ਵਾਰੀ ਗਏ ਆ ਤੇ ਪਹਿਲਾਂ ਕਹਿੰਦੀ ਮੈਂ ਦੇ ਦੂੰਗੀ, ਦੇ ਦੂੰਗੀ, ਤੇ ਮੁੜ ਕੇ ਆਂਦੀ ਵੀ ਮੈਂ
ਹਾਂ, ਕਰਦੀ ਨਹੀਂ ਆਪ, ਆਂਦੀ ਵੀ ਮੈਂ ਤੁਹਾਡੇ ਪੈਸੇ ਦਊਂਗੀ ਮੈਂ, ਆਂਦੀ ਰਹੀ ਆ।
ਆਂਦੀ ਮੈਂ ਨਹੀਂ ਪੈਸਾ ਦੇਣਾ ਤੁਹਾਡਾ ਕੋਈ ਵੀ ਹੁਣ।
ਇਹ ਮੁੜ ਕੇ ਆਂਦੀ ਮੈਂ ਨਹੀਂ ਦੇਣਾ, ਇਹ ਜਾਓ ਜਿੱਥੇ ਮਰਜ਼ੀ ਚੱਲ ਜਾਓ, ਜੋ ਮਰਜ਼ੀ ਕਰ ਲਓ।
ਜੋ ਮਰਜ਼ੀ ਕਰ ਲਓ,
ਇਹ ਸਾਡੀ ਇਹ
200-200 ਰੁਪਇਆ ਲਾ ਕੇ ਕਿਰਾਇਆ
ਨਹੀਂ, ਨਹੀਂ, ਕਹਿੰਦੀ ਆ ਉਹ ਮੰਦਰ ਆਇਆ ਕੋਈ 5.5-6 ਲੱਖ ਰੁਪਇਆ ਉਹਦੇ ਕੋਲੇ ਆਏ, ਉਹ ਨਹੀਂ ਦੇਣ ਡਿਆ। ਮੈਂ ਤੁਹਾਨੂੰ ਦਵੇ ਤੇ ਨਾ ਦਵੇ, ਮੇਰੇ ਪੈਸੇ ਤੇ ਦਿਓ ਵੀ ਮੇਰੇ ਗਰੀਬ ਦੇ। ਆਹ ਵੇਖੋ ਮੇਰੀ ਲੱਤ ਦਾ ਕੀ ਹਾਲ ਆ, ਆਹ ਪੱਟੀਆਂ ਲੱਗੀ ਆ ਤੇ ਦਵਾਈ ਵੀ ਲਿਆਉਣੀ ਪੈਂਦੀ ਆ, ਆਹ ਪੱਟੀਆਂ ਵੀ ਲਾਉਣੀ ਪੈਂਦੀ ਆ ਮੈਨੂੰ ਦੂਜੇ ਦਿਨ ਹੀ। ਆਹ ਵੇਖ ਲਓ।
ਤੇ ਉਹ ਅੱਗੋਂ ਇਹਨਾਂ ਨੂੰ ਕਹਿੰਦਾ ਕਿ ਮੈਂ ਕੋਈ ਪੈਸਾ ਨਹੀਂ ਦੇਣਾ, ਜੋ ਤੁਹਾਡਾ ਜ਼ੋਰ ਲੱਗਦਾ ਤੁਸੀਂ ਦੇ ਦਿਓ। ਪਹਿਲਾਂ ਹਾਂ ਕੀਤੀ ਆ, ਫਿਰ ਮੁੱਕਰ ਗਿਆ, ਮਤਲਬ ਲਾਰਿਆਂ 'ਚ ਰੱਖਿਆ।
ਹਾਂਜੀ।
ਤੇ ਮੈਂ ਪ੍ਰਸ਼ਾਸਨ ਨੂੰ, ਪੁਲਿਸ ਪ੍ਰਸ਼ਾਸਨ ਨੂੰ ਬੇਨਤੀ ਕਰਦਾ, ਪੰਜਾਬ ਸਰਕਾਰ ਨੂੰ, ਕਿ ਇਹਨਾਂ ਨੂੰ, ਗੁਰਮੁਖਾਂ ਨੂੰ ਇਹਨਾਂ ਦਾ ਹੱਕ ਦਵਾਇਆ ਜਾਏ। ਔਰ ਅਸੀਂ ਹਰ ਤਰੀਕੇ ਦੇ ਨਾਲ
ਮੁੰਡਾ ਇਹੋ ਕੰਮ ਕਰਦਾ ਗੜੀ ਉਹਦਾ।
ਅੱਛਾ, ਉਹਨਾਂ ਦਾ ਲੜਕਾ ਵੀ ਇਹੋ ਕੰਮ ਕਰਦਾ ਜੋ ਉਹਦਾ ਪਿਓ ਕਰਦਾ ਸੀ, ਬੀਮੇ ਪਾਲਿਸੀ ਦਾ, ਇਹ ਵੀ ਇਹ ਕਰਦਾ। ਆਹ ਚੈੱਕ ਜੇ, ਜਿਹਤੇ ਸਾਈਨ ਹੋਏ।
ਨੰਬਰ ਵੀ ਉਹਦਾ ਹੈਗਾ ਆਪਣੇ ਕੋਲ। ਹਾਂਜੀ। ਤੇ ਮੁੰਡਾ ਵੀ ਇਹੋ ਕੰਮ ਕਰਦਾ ਗਾੜੀ। ਤੇ ਹੁਣ ਝੂਠ ਮਾਰ ਗਿਆ। ਹੁਣ ਆਪਾਂ ਮੈਂ ਗੱਲ ਕੀਤੀ ਨਾ, ਕਹਿੰਦਾ ਮੈਂ ਕਰਦਾ ਹੀ ਨਹੀਂ ਕੰਮ।
ਤੇ ਇਹਨਾਂ ਨੂੰ ਆਪਾਂ ਇਨਸਾਫ ਦਿਵਾਉਣਾ ਵਾ। ਇਹ ਜਿਹੜੀ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰਿਓ, ਚੈਨਲ ਨੂੰ ਵੀ ਸਬਸਕ੍ਰਾਈਬਰ ਕਰਿਓ। ਮੈਂ ਤੁਹਾਡਾ ਆਪਣਾ ਸੇਵਾਦਾਰ ਚੰਨਣ ਸਿੰਘ ਜੋਧਪੁਰੀ, ਮੀਤ ਪ੍ਰਧਾਨ ਸ਼੍ਰੋਮਣੀ ਅਕਾਲੀ ਦਲ ਐਸਸੀ ਵਿੰਗ ਪੰਜਾਬ। ਅਸੀਂ ਪੂਰੇ ਭਾਈ ਸਾਹਿਬ ਦੇ ਨਾਲ ਖੜ੍ਹੇ ਆ, ਇਹਨਾਂ ਨੂੰ ਹੱਕ ਦਵਾ ਕੇ ਰਵਾਂਗੇ। ਜੋ ਵੀ ਸਾਡੇ ਕੋਲ ਕਾਰਵਾਈ ਬਣੀ, ਇਹਨਾਂ ਦੇ ਜਿਹੜੇ ਬੀਮਾ ਕਰਦੇ, ਇਹਨਾਂ ਦੇ ਬਰਖਲਾਫ ਕਰਾਂਗੇ, ਕਿਉਂਕਿ ਇਹਨਾਂ ਨਾਲ ਧੋਖਾ ਹੋਇਆ। ਔਰ ਮੈਂ ਪੁਲਿਸ ਪ੍ਰਸ਼ਾਸਨ ਕੋਲ ਮੰਗ ਕਰਦਾ ਕਿ ਇਹਨਾਂ ਤੇ 420 ਦਾ ਪਰਚਾ ਦਰਜ ਕੀਤਾ ਜਾਏ, ਤਾਂ ਕਿ ਹੋਰ ਕਿਸੇ ਨੂੰ ਇਹ ਆਪਣਾ ਟਾਰਗੇਟ ਨਾ ਕਰ ਸਕਣ, ਕਿਸੇ ਨੂੰ ਠੱਗੀ ਨਾ ਮਾਰ ਸਕਣ। ਇਹ ਠੱਗੀਆਂ ਮਾਰਦੇ ਆ ਔਰ ਮਾਰਦੇ ਵੀ ਗਰੀਬ ਬੰਦੇ ਦੇ ਨਾਲ, ਕਿਸੇ ਤਗੜੇ ਬੰਦੇ ਨਾਲ ਨਹੀਂ ਮਾਰਦੇ।
ਹਰ ਕੋ ਪਾਲਿਸੀ ਲੈ ਕੇ, ਝੂਠ ਮਾਰ ਕੇ ਜੀ, ਪਾਲਿਸੀ ਲੈ ਗਏ ਆ।
ਇਹਨਾਂ ਕੋਲ ਪਾਲਿਸੀਆਂ ਲੈ ਗਏ ਨੇ।
ਪਾਲਿਸੀ ਲੈ ਗਏ ਆ।
ਉਹ ਜਿਹੜੀ ਇਹਨਾਂ ਦੀ ਪਾਲਿਸੀ ਇਹਨਾਂ ਨੂੰ ਦਵਾਈ ਜਾਵੇ। ਔਰ ਇਹ ਵੀ ਵੀਰੋ, ਸਾਧ ਸੰਗਤ ਨੂੰ ਬੇਨਤੀ ਕਿ ਵੱਧ ਤੋਂ ਵੱਧ ਸ਼ੇਅਰ ਕਰਿਓ ਕਿ ਪ੍ਰਸ਼ਾਸਨ ਤੱਕ ਜਾਵੇ। ਆਪਾਂ ਗਰੀਬਾਂ ਦੇ ਨਾਲ ਖੜ੍ਹੇ ਆ, ਆਪ ਗਰੀਬ ਆ ਤੇ ਸਾਨੂੰ ਗਰੀਬ ਦੀ ਬਾਂਹ ਫੜਨੀ ਚਾਹੀਦੀ, ਗਰੀਬ ਦੇ ਨਾਲ ਖੜਨਾ ਚਾਹੀਦਾ ਕਿ ਇਹੋ ਜਿਹੇ ਜਿਹੜੇ ਧੋਖੇ ਕਰਦੇ ਆ, 420 ਕਰਦੇ ਨੇ, ਲੋਕਾਂ ਨਾਲ ਠੱਗੀਆਂ ਮਾਰਦੇ ਆ, ਇਹਨਾਂ ਨੂੰ ਨੱਥ ਪਾਈ ਜਾ ਸਕੇ ਕਿ ਗਾਂਹ ਤੋਂ ਇਹ ਕਿਸੇ ਦੇ ਨਾਲ ਏਦਾਂ ਠੱਗੀ ਨਾ ਮਾਰ ਸਕੇ। ਇੰਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ, ਵੱਧ ਤੋਂ ਵੱਧ ਸ਼ੇਅਰ ਕਰਨੀ। ਆ ਭਾਈ ਸਾਹਿਬ ਦੀ ਬੇਨਤੀ ਸੁਣ ਲਓ।
ਇਹ ਜੀ ਵੇਖੋ, ਨੰਬਰ ਮੇਰੇ ਕੋਲ ਹੈ ਉਹਦਾ, ਹੁਣ ਮੁੰਡੇ ਨੂੰ ਲਾਇਆ, ਉਹ ਕੰਮ ਇਹ ਮੁੰਡਾ ਕਰ ਰਿਹਾ। ਉਹ ਜਿਹੜਾ ਇਹਦਾ ਪਿਓ ਕਰਦਾ ਸੀ, ਤੇ ਮੁੰਡਾ ਮੁੱਕਰ ਗਿਆ, ਹੁਣ ਹੀ ਮੌਕੇ ਤੇ ਮੁੱਕਰ ਗਿਆ, ਕਹਿੰਦਾ ਮੈਂ ਕਰਦਾ ਹੀ ਨਹੀਂਗਾ। ਇਹੋ ਕੰਮ ਕਰਨ ਡਿਆ ਜੀ ਬੀਮੇ ਦਾ ਹੀ ਹੁਣ ਮੁੰਡਾ। ਤੇ ਹੁਣ ਹੀ ਵੇਖ ਲਓ, ਪਤਾ ਲੱਗ ਜਾਂਦਾ ਇਹ ਗੱਲ ਦਾ ਵੀ ਝੂਠ ਮਾਰ ਗਿਆ। ਆ ਭਾਈ ਸਾਹਿਬ ਨੇ ਹੁਣੇ ਗੱਲ ਕੀਤੀ ਤੇ ਕਹਿੰਦਾ ਮੈਂ ਨਹੀਂ ਕੰਮ ਕਰਦਾ ਇਹ, ਤੇ ਉਹ ਕੰਮ ਕਰਨ ਡਿਆ ਜੀ ਬੀਮੇ ਦਾ। ਤੇ ਵੇਖ ਲਓ ਕਿੰਨੀ ਕਿੰਨੀ ਹੇਰਾਫੇਰੀ ਕਰਨ ਡਿਆ ਜੀ। ਇਹਨਾਂ ਦੇ ਘਰੇ ਉਹ ਗੱਡੀਆਂ ਖਲੋਤੀਆਂ, ਜਾ ਕੇ ਉਹ ਘਰ ਕਿੰਨੇ ਸਾਈਕਲ, ਕਿੰਨੀਆਂ ਐਕਟਿਵਾ, ਕਿੰਨਾ ਕੁਝ ਇਹਨਾਂ ਦਾ ਘਰ ਭਰਿਆ ਹੋਇਆ ਵਾ। ਤੇ ਇਹ ਕਿੱਥੋਂ ਆਈਆਂ? ਇਹ ਇਸੇ ਹੇਰਾਫੇਰੀ ਕਰਕੇ ਹੀ ਇਹਨਾਂ ਨੇ ਠੱਗੀਆਂ ਮਾਰ ਮਾਰ ਕੇ ਬਣਾਇਆ ਸਾਰਾ ਕੁਝ। ਜਾ ਕੇ ਵੇਖ ਸਕਦੇ ਮੌਕਾ। ਮੈਂ ਵੇਖਿਆ, ਉੱਥੇ ਲੋਕੀ ਮੈਨੂੰ ਆਪ ਗਲੀ 'ਚ ਆ ਕੇ ਆਂਹਦੇ ਤੇ ਬੜਾ ਇਹਨਾਂ ਨੇ ਲੁੱਟਿਆ ਲੋਕਾਂ ਨੂੰ।
ਇਹ ਇਹਨਾਂ ਦੇ ਭਾਈ ਸਾਹਿਬ ਦੇ ਬਿਆਨ ਨੇ। ਆਪਾਂ ਜਿੰਨੀ ਵੀ ਛੇਤੀ ਹੋ ਸਕਿਆ ਇਹਨਾਂ ਤੇ ਇਹਨਾਂ ਦਾ ਪਰਚਾ ਕਰਾਵਾਂਗੇ, 420 ਦਾ ਪਰਚਾ ਕਰਾਵਾਂਗੇ ਔਰ ਇਹਨਾਂ ਨੂੰ ਹੱਕ ਦਵਾਵਾਂਗੇ। ਇਹਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।